29 ਮਈ ਨੂੰ ਸਨਾ ਦਾ ਜਨਮ ਦਿਨ ਸੀ ਅਤੇ ਸਨਾ ਆਪਣੇ ਜਨਮ ਦਿਨ ਵਾਲੇ ਦਿਨ ਬਹੁਤ ਜ਼ਿਆਦਾ ਐਕਸਾਈਟਡ ਸੀ। ਉਹ ਆਪਣੇ ਜਨਮ ਦਿਨ ਵਾਲੇ ਦਿਨ ਪੂਰਾ ਦਿਨ ਇੰਜੋਏ ਕਰਦੀ ਆ ਅਤੇ ਆਪਣੇ ਬਰਥਡੇ ਸੈਲੀਬ੍ਰੇਸ਼ਨ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਉੱਤੇ ਅਪਲੋਡ ਕਰਦੀ ਆ। ਸਨਾ ਦਾ ਜਨਮ ਦਿਨ ਮਨਾਉਣ ਵਾਸਤੇ ਫੈਸਲਾਬਾਦ ਤੋਂ ਇੱਕ ਮੁੰਡਾ ਮਹਿੰਗੀ ਗੱਡੀ ਕਿਰਾਏ ਤੇ ਲੈ ਕੇ ਉਸ ਦੇ ਸ਼ਹਿਰ ਇਸਲਾਮਾਬਾਦ ਆਉਂਦਾ ਅਤੇ ਨਾਲ ਹੀ ਉਸ ਵਾਸਤੇ ਮਹਿੰਗੇ ਮਹਿੰਗੇ ਗਿਫਟ ਲੈ ਕੇ ਆਉਂਦਾ ਹੈ। ਉਸ ਮੁੰਡੇ ਦਾ ਨਾਂ ਸੀ ਉਮਰ ਹਯਾਤ ਅਤੇ ਸਨਾ ਉਸ ਨੂੰ ਭਰਾ ਮੰਨਦੀ ਸੀ। ਉਹ ਮੁੰਡਾ ਦੁਪਹਿਰੇ ਜਿਹੇ ਇਸਲਾਮਾਬਾਦ ਦੀ ਪੌਸ਼ ਕਲੋਨੀ G-13 ਦੇ ਵਿੱਚ ਐਂਟਰ ਕਰਦਾ ਅਤੇ ਸਨਾ ਦੇ ਫਲੈਟ ਦੇ ਕੋਲ ਪਹੁੰਚ ਕੇ ਸਨਾ ਨੂੰ ਇੰਸਟਾ ਦੇ ਉੱਤੇ ਮੈਸੇਜ ਕਰਦਾ। ਉਹ ਲਿਖਦਾ ਕਿ ਮੈਂ ਤੇਰੇ ਘਰ ਦੇ ਨੀਚੇ ਖੜ੍ਹਾ ਅਤੇ ਮੈਂ ਅੱਜ ਦੇ ਦਿਨ ਵਾਸਤੇ ਇੱਕ 5 ਸਟਾਰ ਰੈਸਟੋਰੈਂਟ ਬੁੱਕ ਕੀਤਾ ਹੋਇਆ, ਤੂੰ ਨੀਚੇ ਆ ਤੇ ਆਪਾਂ ਤੇਰਾ ਬਰਥਡੇ ਸੈਲੀਬ੍ਰੇਟ ਉਸ 5 ਸਟਾਰ ਰੈਸਟੋਰੈਂਟ ਦੇ ਵਿੱਚ ਸੈਲੀਬ੍ਰੇਟ ਕਰਦੇ ਹਾਂ। ਬਟ ਸਨਾ ਸਾਫ਼ ਮਨਾ ਕਰ ਦਿੰਦੀ ਆ। ਉਸ ਤੋਂ 2 ਦਿਨਾਂ ਬਾਅਦ ਸਨਾ ਨਾਲ ਕੁਝ ਅਜਿਹਾ ਹੁੰਦਾ ਜੋ ਕਿਸੇ ਨੇ ਸੁਪਨੇ ਦੇ ਵਿੱਚ ਵੀ ਸੋਚਿਆ ਨਹੀਂ ਸੀ। ਸਨਾ ਇੱਕ 17 ਸਾਲਾਂ ਦੀ ਛੋਟੀ ਜਿਹੀ ਬੱਚੀ ਸੀ। ਸਨਾ ਖਾਨ ਬਹੁਤ ਮਸ਼ਹੂਰ ਸੀ ਕਿਉਂਕਿ ਸੋਸ਼ਲ ਮੀਡੀਆ ਉੱਤੇ ਉਸਦੇ 20 ਲੱਖ ਤੋਂ ਜ਼ਿਆਦਾ ਫਾਲੋਅਰ ਸੀ। ਸਨਾ ਟਿਕਟੌਕ ਅਤੇ ਇੰਸਟਾਗ੍ਰਾਮ ਉੱਤੇ ਵੀਡੀਓਜ਼ ਅਪਲੋਡ ਕਰਦੀ ਸੀ। ਸਨਾ ਦਾ ਕੰਟੈਂਟ ਬਹੁਤ ਹੀ ਪਿਆਰਾ ਅਤੇ ਬੱਚਿਆਂ ਵਾਲਾ ਕੰਟੈਂਟ ਸੀ।
यार, मैं कुछ लेकर आई हूँ, दिखाऊं?
हाँ, दिखा दो ना।
किंडर जॉय पिंक कलर यार, बच्चों वाला है, लेकिन इसके अंदर ये बहुत मजे का होता है।
यार, ये तो बच्चों वाला है।
इसके अंदर से इतने प्यारे प्यारे गिफ्ट निकलते हैं ना। मैंने एक लेकर लाइट निकली थी, उधर अंदर रखी है। मैं सैलून से बाहर आई और मुझे ये मिली। ये देखो, कितनी क्यूट है ना।
2 ਜੂਨ 2025, ਉਮਰ ਹਯਾਤ ਫੈਸਲਾਬਾਦ ਤੋਂ ਇੱਕ ਮਹਿੰਗੀ ਗੱਡੀ ਕਿਰਾਏ ਤੇ ਲੈਂਦਾ ਅਤੇ ਇਸਲਾਮਾਬਾਦ ਚੱਲ ਪੈਂਦਾ। ਉਹ ਇਸਲਾਮਾਬਾਦ ਦੀ ਪੌਸ਼ ਕਲੋਨੀ G-13 ਦੇ ਵਿੱਚ ਐਂਟਰ ਕਰਦਾ ਹੈ, ਜਿਸ ਕਲੋਨੀ ਦੇ ਵਿੱਚ ਸਨਾ ਦਾ ਫਲੈਟ ਸੀ। ਸਨਾ ਅਤੇ ਉਮਰ ਹਯਾਤ ਦੋਨੋਂ ਸੋਸ਼ਲ ਮੀਡੀਆ ਇਨਫਲੂਐਂਸਰ ਸੀ। ਦੋਨਾਂ ਦੀ ਪਹਿਚਾਣ ਵੀ ਸੋਸ਼ਲ ਮੀਡੀਆ ਪਲੇਟਫਾਰਮ ਇੰਸਟਾਗ੍ਰਾਮ ਦੇ ਥਰੂ ਹੋਈ ਸੀ। ਕਿਹਾ ਜਾਂਦਾ ਹੈ ਕਿ ਉਮਰ ਸਨਾ ਨੂੰ ਸੋਸ਼ਲ ਮੀਡੀਆ ਦੇ ਉੱਪਰ ਪ੍ਰਮੋਟ ਵੀ ਕਰਦਾ ਸੀ। ਦੁਪਹਿਰੇ ਜਿਹੇ ਇਸਲਾਮਾਬਾਦ ਦੀ G-13 colony ਦੇ ਵਿੱਚ ਐਂਟਰ ਕਰਨ ਤੋਂ ਬਾਅਦ ਉਮਰ ਹਯਾਤ ਸਨਾ ਨੂੰ ਮੈਸੇਜ ਕਰਦਾ। ਉਹ ਮੈਸੇਜ ਦੇ ਵਿੱਚ ਲਿਖਦਾ ਕਿ ਨੀਚੇ ਆ, ਮੈਂ ਤੇਰੇ ਲਈ ਇਸਲਾਮਾਬਾਦ ਦੇ ਵਿੱਚ ਇੱਕ 5 ਸਟਾਰ ਰੈਸਟੋਰੈਂਟ ਬੁੱਕ ਕੀਤਾ, ਤੂੰ ਮੇਰੇ ਨਾਲ ਚੱਲ, ਉੱਥੇ ਆਪਾਂ ਅੱਜ ਤੇਰਾ ਬਰਥਡੇ ਸੈਲੀਬ੍ਰੇਟ ਕਰਾਂਗੇ। ਸਨਾ ਛੋਟੀ ਜਿਹੀ ਬੱਚੀ ਸੀ, ਉਹ ਐਦਾਂ ਕਿਸੇ ਤੇ ਟਰਸਟ ਕਿਵੇਂ ਕਰ ਸਕਦੀ ਸੀ? ਇਸੇ ਲਈ ਸਨਾ ਉਮਰ ਹਯਾਤ ਨੂੰ ਸਪਸ਼ਟ ਮਨਾ ਕਰ ਦਿੰਦੀ ਹੈ। ਸਨਾ ਦੇ ਮਨਾ ਕਰਨ ਦੇ ਉੱਤੇ ਉਮਰ ਭੜਕ ਜਾਂਦਾ ਅਤੇ ਆਪਣੀ ਕਾਰ ਦੇ ਡੈਸ਼ਬੋਰਡ ਦੇ ਵਿੱਚੋਂ ਪਿਸਟਲ ਕੱਢਦਾ ਅਤੇ ਚੁੱਪਚਾਪ ਸਨਾ ਦੇ ਘਰ ਦੀਆਂ ਪੌੜੀਆਂ ਚੜ੍ਹ ਜਾਂਦਾ। ਉਸ ਵੇਲੇ ਸਨਾ ਦੇ ਘਰ ਦੇ ਵਿੱਚ ਸਨਾ ਅਤੇ ਉਸ ਦੀ ਮਾਸੀ ਮੌਜੂਦ ਸਨ। ਉਮਰ ਹਯਾਤ ਜਦੋਂ ਸਨਾ ਦੇ ਫਲੈਟ ਦੇ ਵਿੱਚ ਐਂਟਰ ਕਰਦਾ ਤਾਂ ਸਭ ਤੋਂ ਪਹਿਲਾਂ ਸਨਾ ਦੀ ਮਾਸੀ ਉਮਰ ਦੇ ਮੱਥੇ ਲੱਗਦੀ ਹੈ। ਉਸ ਦੀ ਮਾਸੀ ਨੂੰ ਕਹਿੰਦਾ ਕਿ ਸਨਾ ਕਿੱਥੇ ਹੈ? ਉਹਨਾਂ ਦੀ ਗੱਲਬਾਤ ਸੁਣ ਕੇ ਸਨਾ ਬਾਹਰ ਆ ਜਾਂਦੀ ਹੈ। ਉਮਰ ਸਨਾ ਦੀ ਬਾਂਹ ਫੜਦਾ ਤੇ ਸਨਾ ਨੂੰ ਕਹਿੰਦਾ ਕਿ ਮੈਂ ਤੈਨੂੰ ਲਾਈਕ ਕਰਦਾ, ਇਸੇ ਕਰਕੇ ਮੈਂ ਤੇਰੇ ਪਿੱਛੇ ਪਿੱਛੇ ਭੱਜਿਆ ਫਿਰਦਾ। ਸਨਾ ਉਹਨੂੰ ਕਹਿੰਦੀ ਹੈ ਕਿ ਤੂੰ ਮੇਰੇ ਲਈ ਸਿਰਫ ਮੇਰਾ ਭਰਾ, ਮੈਂ ਤੈਨੂੰ ਭਰਾ ਮੰਨਦੀ ਹਾਂ, ਇਸ ਤੋਂ ਇਲਾਵਾ ਮੇਰੇ ਮਨ ਦੇ ਵਿੱਚ ਤੇਰੇ ਲਈ ਹੋਰ ਕੁਝ ਵੀ ਨਹੀਂ ਆ। ਸਨਾ ਦੀ ਇਹ ਗੱਲ ਸੁਣ ਕੇ ਉਮਰ ਗੁੱਸੇ ਦੇ ਵਿੱਚ ਲਾਲ ਹੋ ਜਾਂਦਾ ਹੈ। ਉਹ ਆਪਣੇ ਡੱਬ ਦੇ ਵਿੱਚੋਂ ਪਿਸਟਲ ਕੱਢਦਾ ਅਤੇ ਦੋ ਗੋਲੀਆਂ ਸਨਾ ਦੇ ਸੀਨੇ ਦੇ ਵਿੱਚ ਉਤਾਰ ਦਿੰਦਾ ਹੈ। 17 ਸਾਲਾਂ ਦੀ ਇਸ ਪਿਆਰੀ ਜਿਹੀ ਬੱਚੀ ਦੇ ਉੱਥੇ ਹੀ ਸਾਹ ਨਿਕਲ ਜਾਂਦੇ ਨੇ। ਸਨਾ ਦੀ ਮਾਂ ਫਰਜ਼ਾਨਾ ਯੂਸਫ ਘਰੇ ਆਉਂਦੀ ਹੈ ਤਾਂ ਘਰ ਦੀ ਇਹ ਹਾਲਾਤ ਦੇਖ ਕੇ ਉਹ ਭੁੱਬਾਂ ਮਾਰ ਕੇ ਰੋਣ ਲੱਗਦੀ ਹੈ। ਇਸਲਾਮਾਬਾਦ ਦੀ ਪੌਸ਼ ਕਲੋਨੀ G-13 ਦੇ ਵਿੱਚ ਪੁਲਿਸ ਆਉਂਦੀ ਹੈ। ਪੁਲਿਸ ਆ ਕੇ FIR registered ਕਰਦੀ ਹੈ। ਪੁਲਿਸ ਵਾਲਿਆਂ ਨੂੰ ਤੇ ਆਮ ਲੋਕਾਂ ਨੂੰ ਇਸ ਘਟਨਾ ਦੇ ਪਿੱਛੇ ਤਿੰਨ ਥਿਉਰੀਜ਼ ਲੱਗਦੀਆਂ ਨੇ। ਪਹਿਲੀ ਥਿਉਰੀ ਦੇ ਵਿੱਚ ਪੁਲਿਸ ਤੇ ਲੋਕਾਂ ਨੂੰ ਇਹ ਲੱਗਦਾ ਕਿ ਸਨਾ ਦਾ ਪਰਿਵਾਰ ਕਾਫੀ ਰਿਚ ਸੀ, ਹੋ ਸਕਦਾ ਇਹ ਵਾਰਦਾਤ ਚੋਰੀ ਦੀ ਹੋਵੇ, ਚੋਰ ਆਏ ਹੋਣ ਅਤੇ ਇਹ ਵਾਰਦਾਤ ਕਰਕੇ ਚਲੇ ਗਏ ਹੋਣ। ਦੂਜੀ ਥਿਉਰੀ ਦੇ ਵਿੱਚ ਲੋਕਾਂ ਦਾ ਮੰਨਣਾ ਕਿ ਹੋ ਸਕਦਾ ਇਹ ਮਾਮਲਾ ਆਨਰ ਕਿਲਿੰਗ ਦਾ ਹੋਵੇ, ਕਿਉਂਕਿ ਸਨਾ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਐਕਟਿਵ ਰਹਿੰਦੀ ਸੀ, ਕਾਫੀ ਜ਼ਿਆਦਾ ਵੀਡੀਓਜ਼ ਅਪਲੋਡ ਕਰਦੀ ਸੀ। ਹੋ ਸਕਦਾ ਕਿਸੇ ਰਿਸ਼ਤੇਦਾਰ ਨੂੰ ਸਨਾ ਦਾ ਸੋਸ਼ਲ ਮੀਡੀਆ ਉੱਤੇ ਆਉਣਾ ਨਾ ਪਸੰਦ ਹੋਵੇ, ਇਸੇ ਕਰਕੇ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੋਵੇ। ਪਰ ਅਸਲ ਕਹਾਣੀ ਇਹ ਹੈ ਕਿ ਸਨਾ ਅਤੇ ਉਮਰ ਹਯਾਤ ਦੋਨੋਂ ਸੋਸ਼ਲ ਮੀਡੀਆ ਇਨਫਲੂਐਂਸਰ ਸੀ। ਦੋਨੋਂ ਸੋਸ਼ਲ ਮੀਡੀਆ ਉੱਤੇ ਐਕਟਿਵ ਸੀ। ਸਨਾ ਦੇ 20 ਲੱਖ ਫਾਲੋਅਰ ਸੀ, ਜਦੋਂ ਕਿ ਉਮਰ ਦੇ 70,000 ਦੇ ਕਰੀਬ ਫਾਲੋਅਰ ਸੀ। ਕਿਹਾ ਜਾਂਦਾ ਹੈ ਕਿ ਉਮਰ ਸਨਾ ਨੂੰ ਸੋਸ਼ਲ ਮੀਡੀਆ ਉੱਤੇ ਪ੍ਰਮੋਟ ਵੀ ਕਰਦਾ ਸੀ ਅਤੇ ਨਾਲ ਹੀ ਉਹ ਸਨਾ ਨੂੰ ਲਾਈਕ ਵੀ ਕਰਦਾ ਸੀ। ਉਹ ਸਨਾ ਨੂੰ ਹਾਸਲ ਕਰਨ ਦੇ ਤਰੀਕੇ ਹਰ ਵੇਲੇ ਖੋਜਦਾ ਰਹਿੰਦਾ ਸੀ। ਇਸ ਇੱਕ ਤਰਫਾ ਪਿਆਰ ਦੇ ਵਿੱਚ ਉਹ ਸਨਾ ਨੂੰ ਹਾਸਲ ਕਰਨਾ ਚਾਹੁੰਦਾ ਸੀ, ਪਰ ਦੂਜੇ ਪਾਸੇ ਸਨਾ ਦੇ ਦਿਲ ਦੇ ਵਿੱਚ ਅਜਿਹੀ ਕੋਈ ਗੱਲ ਨਹੀਂ ਸੀ। ਉਹ ਉਮਰ ਨੂੰ ਸਿਰਫ ਆਪਣਾ ਭਰਾ ਮੰਨਦੀ ਸੀ, ਇਸ ਤੋਂ ਉੱਪਰ ਹੋਰ ਕੁਝ ਵੀ ਨਹੀਂ। ਉਹ ਵਾਰ-ਵਾਰ ਸਨਾ ਨੂੰ ਪ੍ਰਪੋਜ਼ ਕਰਦਾ ਸੀ ਅਤੇ ਸਨਾ ਹਰ ਵਾਰ ਉਸ ਨੂੰ ਰਿਜੈਕਟ ਕਰ ਦਿੰਦੀ ਸੀ। ਸਨਾ ਦੇ ਜਨਮ ਦਿਨ ਵਾਲੇ ਦਿਨ ਉਸ ਨੂੰ ਲੱਗਿਆ ਕਿ ਅੱਜ ਵਧੀਆ ਮੌਕਾ ਹੈ, ਅੱਜ ਮੈਂ ਆਪਣੇ ਦਿਲ ਦੀ ਗੱਲ ਕਹੂੰਗਾ ਅਤੇ ਸਨਾ ਅੱਜ ਮੈਨੂੰ ਰਿਜੈਕਟ ਵੀ ਨਹੀਂ ਕਰੂਗੀ। ਇਸੇ ਲਈ ਉਹ ਮਹਿੰਗੀ ਗੱਡੀ ਕਿਰਾਏ ਤੇ ਲੈਂਦਾ, ਮਹਿੰਗੇ ਮਹਿੰਗੇ ਗਿਫਟ ਲੈਂਦਾ ਅਤੇ ਸਿੱਧਾ ਸਨਾ ਦੇ ਘਰੇ ਆ ਜਾਂਦਾ। ਬਟ ਸਨਾ ਅੱਜ ਵੀ ਉਹਨੂੰ ਰਿਜੈਕਟ ਕਰ ਦਿੰਦੀ ਆ। ਇਸ ਰਿਜੈਕਸ਼ਨ ਦੇ ਵਿੱਚ ਉਹ ਅੱਗ ਬਬੂਲਾ ਹੋ ਜਾਂਦਾ ਅਤੇ ਇਸ ਘਟਨਾ ਨੂੰ ਅੰਜਾਮ ਦੇ ਦਿੰਦਾ ਹੈ। ਉਹ ਇਸ ਪਿਆਰੀ ਜਿਹੀ ਬੱਚੀ ਨੂੰ ਸਦਾ ਦੀ ਨੀਂਦ ਸੁਲਾ ਦਿੰਦਾ ਹੈ। ਆਪਣੇ ਹਰ ਇੱਕ ਦਿਮਾਗ ਦੇ ਵਿੱਚ ਇਹ ਗੱਲ ਹਮੇਸ਼ਾ ਘੁੰਮਦੀ ਆ। ਆਪਾਂ ਨੂੰ ਲੱਗਦਾ ਕਿ ਜਿਹੜੀ ਕੁੜੀ ਆ ਸੋਸ਼ਲ ਮੀਡੀਆ ਉੱਤੇ ਜ਼ਿਆਦਾ ਐਕਟਿਵ ਰਹਿੰਦੀ ਆ, ਸੋਸ਼ਲ ਮੀਡੀਆ ਉੱਤੇ ਜ਼ਿਆਦਾ ਵੀਡੀਓਜ਼ ਅਪਲੋਡ ਕਰਦੀ ਆ, ਆਪਾਂ ਨੂੰ ਲੱਗਦਾ ਕਿ ਛੇਤੀ ਫਸ ਜਾਊਗੀ, ਪਰ ਐਦਾਂ ਨਹੀਂ ਹੁੰਦਾ। ਹਰੇਕ ਕੁੜੀ ਐਦਾਂ ਦੀ ਨਹੀਂ ਹੁੰਦੀ। ਮੰਨਿਆ ਕਿ ਬਹੁਤ ਸਾਰੀਆਂ ਕੁੜੀਆਂ ਫਾਲੋਅਰ ਇਨਕਰੀਜ਼ ਕਰਨ ਵਾਸਤੇ ਆਪਣੇ ਕੱਪੜੇ ਤੱਕ ਉਤਾਰ ਦਿੰਦੀਆਂ ਨੇ, ਵਲਗਰ ਕੰਟੈਂਟ ਬਣਾਉਂਦੀਆਂ ਨੇ, ਪਰ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਕੁਝ ਕੁੜੀਆਂ ਐਦਾਂ ਦੀਆਂ ਵੀ ਨੇ ਜਿਹੜੀਆਂ ਸੋਸ਼ਲ ਮੀਡੀਆ ਉੱਤੇ ਆਪਣਾ ਹੁਨਰ ਦਿਖਾਉਂਦੀਆਂ ਨੇ। ਕੁਝ ਕੁੜੀਆਂ ਅਜਿਹੀਆਂ ਵੀ ਨੇ ਜਿਹੜੀਆਂ ਸੋਸ਼ਲ ਮੀਡੀਆ ਉੱਤੇ ਆਪਣਾ ਬਿਜ਼ਨਸ ਪ੍ਰਮੋਟ ਕਰਨ ਵਾਸਤੇ ਆਉਂਦੀਆਂ ਨੇ। ਸਨਾ ਦਾ ਕਮਿਊਨੀਕੇਸ਼ਨ ਬਹੁਤ ਸੋਹਣਾ ਸੀ, ਉਹਦਾ ਕੰਟੈਂਟ ਵੀ ਬੱਚਿਆਂ ਵਾਲਾ ਸੀ। ਉਹਦੇ ਕੰਟੈਂਟ ਦੇ ਵਿੱਚ ਇੱਕ ਵੀ ਚੀਜ਼ ਇਹੋ ਜਿਹੀ ਨਹੀਂ ਸੀ ਜਿਹੜੀ ਵਲਗਰ ਹੋਵੇ।
अलीशा, एक बात बताओ।
जी बोलें, क्या बताऊं?
अलीशा, जब तुम हंसती हो तो तुम्हें नजर कैसे आता है?
ایسے۔
ਪਰ ਉਮਰ ਨੂੰ ਲੱਗਿਆ ਕਿ ਇਹ ਤਾਂ ਸੋਸ਼ਲ ਮੀਡੀਆ ਵਾਲੀ ਹੈ, ਜਲਦੀ ਫਸ ਜਾਊਗੀ। ਪਰ ਸਨਾ ਐਦਾਂ ਦੀ ਨਹੀਂ ਸੀ। ਉਹ ਆਪਣੇ ਮਾਂ-ਪਿਓ ਦੀ ਪਿਆਰੀ ਬੱਚੀ ਸੀ ਅਤੇ ਮਾਂ-ਪਿਓ ਦੀ ਇੱਜ਼ਤ ਰੱਖਣ ਵਾਲੀ ਕੁੜੀ ਸੀ। ਉਹ ਆਪਣੇ ਮਾਂ-ਪਿਓ ਦੀ ਪਰਮਿਸ਼ਨ ਲੈ ਕੇ ਹੀ ਸੋਸ਼ਲ ਮੀਡੀਆ ਦੇ ਉੱਤੇ ਆਈ ਸੀ। ਇਸੇ ਲਈ ਆਪਾਂ ਨੂੰ ਵੀ ਆਪਣਾ ਪੁਆਇੰਟ ਆਫ ਵਿਊ ਬਦਲਣਾ ਪੈਣਾ। ਸੋਸ਼ਲ ਮੀਡੀਆ ਤੇ ਆਉਣ ਵਾਲੀ ਹਰੇਕ ਕੁੜੀ ਚਾਲੂ ਨਹੀਂ ਹੁੰਦੀ। ਬਹੁਤ ਸਾਰੀਆਂ ਕੁੜੀਆਂ ਆਪਣਾ ਹੁਨਰ ਦਿਖਾਉਣ ਆਉਂਦੀਆਂ ਨੇ ਜਾਂ ਆਪਣਾ ਬਿਜ਼ਨਸ ਪ੍ਰਮੋਟ ਕਰਨ ਆਉਂਦੀਆਂ ਨੇ ਜਾਂ ਚੰਗਾ ਕੰਟੈਂਟ ਬਣਾ ਕੇ ਆਪਣੇ ਪਰਿਵਾਰ ਨੂੰ ਫਾਈਨੈਂਸ਼ੀਅਲ ਸਪੋਰਟ ਕਰਦੀਆਂ ਨੇ। ਤੁਹਾਡੀ ਇਸ ਘਟਨਾ ਦੇ ਉੱਤੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਤੁਸੀਂ ਮੇਰੀਆਂ ਹੋਰ ਵੀਡੀਓਜ਼ ਵੀ ਦੇਖ ਸਕਦੇ ਹੋ। ਜੇ ਤੁਹਾਨੂੰ ਮੇਰਾ ਕੰਮ ਚੰਗਾ ਲੱਗਿਆ ਤਾਂ ਤੁਸੀਂ ਮੈਨੂੰ ਸਬਸਕ੍ਰਾਈਬ ਕਰਕੇ ਮੇਰਾ ਹੌਸਲਾ ਵਧਾ ਸਕਦੇ ਹੋ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਵ you all.